ਡਾਇਰੈਕਟਰ ਦੇ ਵਾਰ-ਵਾਰ ਲੋਕਾਂ ਦੇ ਦੱਸਣ ਦੇ ਬਾਵਜੂਦ ਵੀ ਸ਼ਾਇਦ ਉਹ ਗੱਲ ਜਿਹੜੀ ਉਹ ਖਾਨੇ 'ਚ ਨਹੀਂ ਪੈ ਰਹੀ ਸੀ। ਜਾਂ ਤਾਂ ਉਹਦੇ ਖਾਨੇ 'ਚ ਨਹੀਂ ਪੈ ਰਹੀ ਸੀ ਤੇ ਜਾਂ ਅਗਲਿਆਂ ਨੇ ਖਾਨਾ ਬੰਦ ਕਰਕੇ ਭੇਜਿਆ ਸੀ।
ਉਹਦੇ ਲਈ ਪਲਾਨ ਬਣਾ ਰਹੇ ਹਾਂ ਕਿ ਜਿਹੜਾ ਹੈਗਾ ਪੰਚਾਇਤ ਜਿਹੜਾ ਹੈਗਾ ਮਤਾ ਪਾਸ ਕਰਕੇ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਜਿਹੜਾ ਹੈਗਾ ਰੈਜ਼ੋਲੂਸ਼ਨ ਦੇ ਦੂਗੀ, ਉਸ ਤੋਂ ਬਾਅਦ ਅਕੋਰਡਿੰਗਲੀ।
ਆਸ਼ਵਾਸਨ ਤਾਂ ਇਹ ਦੇ ਕੇ ਗਏ ਆ ਕਿ ਅਸੀਂ ਕੋਈ ਨਹੀਂ ਕੋਸ਼ਿਸ਼ ਕਰਾਂਗੇ, ਮਸਲੇ ਦਾ ਹੱਲ ਕਰਵਾਵਾਂਗੇ, ਪਰ ਜਿਸ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ ਸੀ, ਉਹ ਤੋਂ ਲੱਗ ਰਿਹਾ ਕਿ ਕੋਈ ਵੀ ਮਸਲੇ ਦਾ ਹੱਲ ਉਹ ਕਰਵਾਉਣ ਜੋਗੇ ਹੈ ਨਹੀਂ ਗੇ। ਜੋਗੇ ਹੁੰਦੇ ਤੇ ਉਹ ਗਮਦੂਰ ਸਿੰਘ ਦੇ ਘਰ ਦੇ ਅੱਗੇ ਗਏ ਆ, ਉਹਨਾਂ ਨੂੰ ਦਿਖਿਆ ਉੱਥੇ ਸਾਫ਼ ਤੌਰ ਤੇ ਕਿ ਜਿਹੜੀ ਗਮਦੂਰ ਸਿੰਘ ਹੋਰਾਂ ਨੇ ਖਾਲੀ ਨੱਪੀ ਹੋਈ ਆ, ਬੰਦ ਕੀਤੀ ਹੋਈ ਆ।
ਤਾਂ ਦੇਖੋ ਸਰ, ਵਾਰ-ਵਾਰ ਇੱਕੋ ਹੀ ਗੱਲ ਨੂੰ ਰਿਪੀਟ ਕਰਾਈ ਜਾਂਦੇ, ਜਿਵੇਂ ਉਹਨਾਂ ਨੂੰ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ।
ਕਮਿਸ਼ਨ ਜੋ ਹੈਗਾ ਇਹਦੇ 'ਚ ਮੈਟਰ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਕਰਕੇ ਜਿਹੜਾ ਹੈਗਾ ਈਜ਼ੀਲੀ ਸਰ ਇਸ ਚੀਜ਼ ਨੂੰ।
ਦੇਖੋ ਜੀ, ਆਸ਼ਵਾਸਨ ਤਾਂ ਇਹ ਦੇ ਕੇ ਗਏ ਆ ਕਿ ਅਸੀਂ ਕੋਈ ਨਹੀਂ ਕੋਸ਼ਿਸ਼ ਕਰਾਂਗੇ, ਮਸਲੇ ਦਾ ਹੱਲ ਕਰਵਾਵਾਂਗੇ, ਪਰ ਜਿਸ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ ਸੀ, ਉਹ ਤੋਂ ਲੱਗ ਰਿਹਾ ਕਿ ਕੋਈ ਵੀ ਮਸਲੇ ਦਾ ਹੱਲ ਉਹ ਕਰਵਾਉਣ ਜੋਗੇ ਹੈ ਨਹੀਂ ਗੇ। ਜੇ ਉਹ ਕੁਝ ਕਰਵਾਉਣ ਜੋਗੇ ਹੁੰਦੇ ਤੇ ਉਹ ਗਮਦੂਰ ਸਿੰਘ ਦੇ ਘਰ ਦੇ ਅੱਗੇ ਗਏ ਆ, ਉਹਨਾਂ ਨੂੰ ਦਿਖਿਆ ਉੱਥੇ ਸਾਫ਼ ਤੌਰ ਤੇ ਕਿ ਜਿਹੜੀ ਗਮਦੂਰ ਸਿੰਘ ਹੋਰਾਂ ਨੇ ਖਾਲੀ ਨੱਪੀ ਹੋਈ ਆ, ਬੰਦ ਕੀਤੀ ਹੋਈ ਆ, ਜਿਹੜੀ ਖਾਲੀ ਕਿ ਜਿਹੜੀ ਸਰਪੰਚ ਹੋਰੀਂ ਉਸ ਦਿਨ ਮੀਡੀਆ ਨੂੰ ਦਿਖਾ ਰਹੇ ਸੀ, ਜਦੋਂ ਮੀਡੀਆ ਦੇ ਉਹ ਬੰਦੇ ਗਲ ਪਏ ਆ, ਮੀਡੀਆ ਦੇ ਕੈਮਰੇ ਤੋੜੇ ਆ, ਜਿੱਥੋਂ ਇਹ ਸਾਰਾ ਕਲੇਸ਼ ਸ਼ੁਰੂ ਹੁੰਦਾ, ਉਹੋ ਹੀ ਕਮਿਸ਼ਨ ਨੂੰ ਵੀ ਅੱਜ ਦਿਖਾਈ ਗਈ, ਉਹਨੂੰ ਡਾਇਰੈਕਟਰ ਨੂੰ ਵੀ। ਤੇ ਪਰ ਡਾਇਰੈਕਟਰ ਦੇ ਵਾਰ-ਵਾਰ ਲੋਕਾਂ ਦੇ ਦੱਸਣ ਦੇ ਬਾਵਜੂਦ ਵੀ ਸ਼ਾਇਦ ਉਹ ਗੱਲ ਜਿਹੜੀ ਉਹ ਖਾਨੇ 'ਚ ਨਹੀਂ ਪੈ ਰਹੀ ਸੀ। ਜਾਂ ਤਾਂ ਉਹਦੇ ਖਾਨੇ 'ਚ ਨਹੀਂ ਪੈ ਰਹੀ ਸੀ ਤੇ ਜਾਂ ਅਗਲਿਆਂ ਨੇ ਖਾਨਾ ਬੰਦ ਕਰਕੇ ਭੇਜਿਆ ਸੀ। ਗੱਲਾਂ ਦੋਨੋਂ ਹੀ ਨੇ। ਜਿਹੜੀ ਗੱਲ ਉਹ ਵਾਰ-ਵਾਰ ਕਹਿ ਰਹੇ ਸੀਗੇ ਕਿ ਤੁਸੀਂ ਭਾਈ ਰਾਜੀਨਾਮਾ ਕਰ ਲਓ, ਲੋਕਾਂ ਦਾ ਸਾਫ਼ ਹੀ ਉਹਨੂੰ ਕਹਿਣਾ ਇਹ ਸੀਗਾ ਕਿ ਬਹੁਤ ਸਾਰੇ ਪਿੰਡ ਦੇ ਉਹ ਲੋਕ ਸੀਗੇ ਜਿਹੜੇ ਉਸ ਦਿਨ ਖਾਲੀ ਦਿਖਾਉਣ ਵਾਸਤੇ ਵੀ ਨਹੀਂ ਗਏ ਸੀ ਮੀਡੀਆ ਨੂੰ, ਜਿਨ੍ਹਾਂ ਨੂੰ ਘਰੇ ਬੈਠਿਆਂ ਨੂੰ ਅੰਨ੍ਹਾ ਤਸ਼ੱਦਦ ਉਹਨਾਂ ਤੇ ਹੋਇਆ, ਉਹਨਾਂ ਤੇ ਲਾਠੀ ਚਾਰਜ ਹੋਇਆ, ਉਹਨਾਂ ਨੂੰ ਕੁੱਟ ਕੇ ਗੱਡੀਆਂ 'ਚ ਚੜ੍ਹਾ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਥਾਣਿਆਂ 'ਚ ਲਿਜਾ ਕੇ ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ, ਉੱਥੇ ਛੋਟੇ-ਛੋਟੇ ਬੱਚਿਆਂ ਤੋਂ ਬਜ਼ੁਰਗਾਂ ਦੇ ਥੱਪੜ ਮਰਵਾਏ ਗਏ। ਜਿਹੜੇ ਲੋਕਾਂ ਨੇ ਉਹ ਜਿਹੜਾ ਤਸ਼ੱਦਦ ਸਹਿਆ, ਉਹਨਾਂ ਨੂੰ ਜੇ ਅੱਜ ਬਿਨਾਂ ਗਮਦੂਰ ਹੋਣਾਂ ਨੂੰ ਜੇਲ੍ਹ ਭੇਜਿਆਂ ਕੋਈ ਰਾਜੀਨਾਮੇ ਦੀ ਗੱਲ ਹੁੰਦੀ ਆ, ਤੇ ਜਿਹੜਾ ਉਹਨਾਂ ਨਾਲ ਇੱਕ ਧੱਕਾ ਜਿਹੜਾ ਹੋਰ ਹੋ ਜਾਣਾ।
ਨਾਲ ਹੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਸਾਫ਼ ਤੌਰ ਤੇ ਕਿ ਕਮਿਸ਼ਨ ਨੂੰ ਦੇ ਜਿਹੜੇ ਆਏ ਸੀ ਡਾਇਰੈਕਟਰ, ਉਹਨਾਂ ਨੂੰ ਵਾਰ-ਵਾਰ ਇਹ ਕਿਹਾ ਗਿਆ ਕਿ ਜਿਹੜੀ ਉਹਨਾਂ ਨੇ ਖਾਲੀ ਨੱਪੀ ਆ ਉਹਨੂੰ ਚਾਲੂ ਕਰਵਾਓ, ਜੇ ਤੁਹਾਡੇ 'ਚ ਕੋਈ ਪਾਵਰ ਹੈਗੀ ਆ ਭਾਈ ਉਹਨੂੰ ਕਰਵਾ ਦਿਓ, ਫਿਰ ਲੋਕਾਂ ਨੂੰ ਵੀ ਪੁੱਛਣ ਦੀ ਲੋੜ ਨਹੀਂ, ਤੁਸੀਂ ਮੌਕਾ ਦੇਖ ਲਿਆ। ਉਹਨਾਂ ਅੱਗੇ ਇਹ ਵੀ ਮੰਗ ਰੱਖੀ ਲੋਕਾਂ ਨੇ ਕਿ ਜਿਹੜੇ ਗਮਦੂਰ ਹਰੀ ਆ, ਜਿਨ੍ਹਾਂ ਨੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ, ਆਪਦੇ 5-6 ਅਸਲੇ ਚਲਾਏ ਆ, ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਅਸਲੇ ਜਿਹੜੇ ਜ਼ਬਤ ਕੀਤੇ ਜਾਣ ਤੇ ਉਹਨਾਂ ਦੇ ਲਾਇਸੈਂਸ ਆ ਜਿਹੜੇ ਤੁਰੰਤ ਆ ਉਹ ਕੈਂਸਲ ਕੀਤੇ ਜਾਣੇ ਚਾਹੀਦੇ ਆ। ਚਲੋ ਇਹ ਮੰਗ ਆ ਲੋਕਾਂ ਦੀ, ਲੋਕਾਂ ਨੇ ਮੰਗ ਆਪਦੀ ਰੱਖੀ ਆ, ਉਹ ਕਿੰਨਾ ਕੁ ਤੇ ਖਰੇ ਉਤਰਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਫ਼ ਹੋ ਜਾਣਾ। ਤੇ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਗਮਦੂਰ ਹਰਾਂ ਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ ਕਿ ਵਾਰ-ਵਾਰ ਜਿਹੜੀ ਤੁਸੀਂ ਮੀਡੀਆ ਨੂੰ ਧਮਕੀਆਂ ਦੇ ਰਹੇ ਹੋ, ਇਧਰੋਂ ਉਧਰੋਂ ਫੋਨ ਲਵਾ ਕੇ, ਉਹ ਇਸ ਕਰਕੇ ਧਮਕੀਆਂ ਦੇ ਰਹੇ ਆ ਕਿ ਮੀਡੀਆ ਵਾਲੇ ਸਾਥੀ ਜਿਹੜੇ ਆਮ ਲੋਕਾਂ ਦੀ, ਗਰੀਬਾਂ ਦੀ ਗੱਲ ਚੱਕ ਰਹੇ ਆ, ਉਹਨਾਂ ਨੂੰ ਲੱਗਦਾ ਕਿ ਇਹਨਾਂ ਲੋਕਾਂ ਨੂੰ ਤਾਂ ਅਸੀਂ ਐਂ ਹੀ ਕੁੱਟ ਕੇ ਰੱਖਣਾ ਤੇ ਇਹਨਾਂ ਦੀ ਕੋਈ ਗੱਲ ਚੱਕਣ ਵਾਲਾ ਨਾ ਹੋਵੇ। ਇਹ ਉਹਨਾਂ ਦੇ ਮਨ ਦਾ ਭੁਲੇਖਾ, ਭੁਲੇਖਾ ਤੁਹਾਡਾ ਇਸ ਕੇਸ ਦੇ ਵਿੱਚ ਵੀ ਕੱਢਾਂਗੇ। ਜੇ ਇਸੇ ਤਰ੍ਹਾਂ ਤੁਸੀਂ ਮੀਡੀਆ ਨੂੰ ਧਮਕੀਆਂ ਦਿੰਦੇ ਰਹੇ ਤੇ ਤੁਹਾਡੇ ਖਿਲਾਫ ਇੱਕ ਹੋਰ ਸ਼ਿਕਾਇਤ ਜਾਊਗੀ ਤੇ ਹੋਰ ਇੱਕ ਜਿਹੜਾ ਪਰਚਾ ਦਰਜ ਕਰਾਵਾਂਗੇ ਤੇ ਭੁਲੇਖਾ ਜਿਹੜਾ ਤੁਹਾਡਾ ਫੇਰ ਕੱਢਾਂਗੇ। ਕਿਉਂਕਿ ਪਹਿਲੇ ਦਿਨ ਵੀ ਜਦੋਂ ਰਾਂਦ ਸ਼ੁਰੂ ਹੁੰਦੀ ਆ, ਉਦੋਂ ਵੀ ਜਿਹੜਾ ਮੀਡੀਆ ਦੇ ਲੋਕ ਜਿਹੜੇ ਉੱਥੇ ਗਏ ਆ ਖਾਲੀ ਦੇਖਣ, ਤੇ ਉਹਨਾਂ ਦੇ ਗਲ ਪਹਿਲਾਂ ਪੈਂਦੇ ਆ ਜੈਜੀ ਵਰਗੇ ਗੁੰਡੇ, ਉਹਨਾਂ ਦੇ ਜਿਹੜੇ ਕੈਮਰੇ ਤੱਕ ਤੋੜਦੇ ਆ, ਉਹਨਾਂ ਦੇ ਜਿਹੜੀ ਕੁੱਟਮਾਰ ਕਰਦੇ, ਉੱਥੇ ਲੋਕਾਂ ਦੀਆਂ ਪੱਗਾਂ ਲਾਹੁੰਦੇ ਆ। ਜਿੱਥੋਂ ਇਹ ਰਾਂਦ ਸ਼ੁਰੂ ਹੁੰਦੀ ਆ ਤੇ ਉਹੀ ਸਿਲਸਿਲਾ ਜਿਹੜਾ ਗਮਦੂਰ ਦੇ ਗੁੰਡਿਆਂ ਨੇ ਫੇਰ ਸ਼ੁਰੂ ਕੀਤਾ ਹੋਇਆ। ਲੋਕ ਆਵਾਜ਼ ਚੈਨਲ ਵਾਲਿਆਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ ਨੇ, ਲਾਈਵ ਸੱਚ ਟੀਵੀ ਵਾਲਿਆਂ ਨੂੰ ਧਮਕੀਆਂ ਆ ਰਹੀਆਂ ਨੇ, ਹੋਰ ਵੀ ਕਈ ਪੱਤਰਕਾਰਾਂ ਨੂੰ, ਮਾਲਵਾ ਟੈਲੀਵਿਜ਼ਨ ਵਾਲਿਆਂ ਨੂੰ ਵੀ ਜਿਹੜੀਆਂ ਧਮਕੀਆਂ ਆ ਰਹੀਆਂ ਨੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਮੀਡੀਆ ਦੇ ਨਾਲ, ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਆ, ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਵਾ ਕਰੋਗੇ ਤੇ ਫੇਰ ਭਾਈ ਸਾਹਿਬ ਤੁਸੀਂ ਜਿਹੜਾ ਤੁਹਾਡੀ ਗੁੰਡਾਗਰਦੀ ਦਾ ਅੰਤ ਆ ਤੇ ਆਂਹਦੇ ਹੁੰਦੇ ਅੰਤ ਜਿਹੜਾ ਉਹ ਇੱਕ ਜਗ੍ਹਾ ਤੇ ਆ ਕੇ ਖਤਮ ਹੁੰਦਾ।
ਕੀ ਕਾਰਨ ਲੱਗਦਾ ਕਾਰਵਾਈ ਕਿਉਂ ਨਹੀਂ ਹਲੇ ਤੱਕ ਹੋ ਰਹੀ, ਕਾਰਨ ਕੀ ਲੱਗਦਾ ਹੈ?
ਕਾਰਨ ਇਹ ਆ ਜੀ ਕਿ ਗਮਦੂਰ ਸਿੰਘ ਹੁਣਾਂ ਦੀ ਪਿੱਠ ਤੇ ਜਿਹੜਾ ਐਮਐਲਏ ਅਮੋਲਕ ਖੜਾ, ਐਮਐਲਏ ਅਮੋਲਕ ਦੀ ਸ਼ਹਿ ਦੇ ਉੱਪਰ ਹੀ ਜਿਹੜਾ ਪੁਲਿਸ ਦੇ ਚੱਲਦੀ ਆ, ਤਾਂ ਕਰਕੇ ਜਿਹੜਾ ਗਮਦੂਰ ਹੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਐਮਐਲਏ ਦਾ ਪਿਛਲੇ ਦਿਨੀ ਬਿਆਨ ਆ ਗਿਆ ਸੀਗਾ ਕਿ ਮੇਰੀ ਤਾਂ ਉਹਨਾਂ ਨਾਲ ਬਣਦੀ ਨਹੀਂ, ਉਹ ਤਾਂ ਮੇਰੇ ਤੇ ਇਲਜ਼ਾਮ ਲਗਾ ਰਹੇ ਨੇ।
ਦੇਖੋ ਜੀ, ਜਿਹੜੀ ਬਣਦੀ ਨਾ ਬਣਦੀ ਵਾਲੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਆ। ਫਰੀਦਕੋਟ ਦਾ ਇੱਕ ਵਿਅਕਤੀ ਸੀਗਾ ਜਿਹਦੇ ਕੋਲੇ ਜਿਹੜੇ ਉਹ ਟੈਂਡਰ ਸੀਗੇ ਢੋਆ ਢਵਾਈ ਦੇ ਮਾਲ ਵਾਲੇ ਜਿਹੜੇ ਲੇਬਰ ਦੇ, ਉਹ ਟੈਂਡਰ ਜਿਹੜੇ ਉਹਨੇ ਇੱਧਰ ਜੈਤੋ ਵਾਲੀ ਸਾਈਡ ਵੀ ਲੈਣ ਦੀ ਕੋਸ਼ਿਸ਼ ਕੀਤੀ, ਲਏ ਵੀ ਸੀਗੇ, ਤੇ ਉਹਨੂੰ ਜਿਹੜਾ ਇਹਨਾਂ ਨੇ ਫਰੀਦਕੋਟ ਤੋਂ ਇੱਧਰ ਜਿਹੜਾ ਐਂਟਰ ਨਹੀਂ ਕਰਨ ਦਿੱਤਾ ਗਮਦੂਰ ਹਰਾਂ ਨੇ, ਤੇ ਉਹ ਟੈਂਡਰ ਉਹਦੇ ਰੱਦ ਕਰਾ ਕੇ ਧੱਕੇ ਦੇ ਨਾਲ ਜਿਹੜੇ ਐਮਐਲਏ ਨੇ ਟੈਂਡਰ ਆ ਜਿਹੜੇ ਗਮਦੂਰ ਕੇ ਲਾਣੇ ਨੂੰ ਦਵਾਏ। ਜੇ ਨਹੀਂ ਹੋਇਆ ਤੇ ਇਸ ਚੀਜ਼ ਨੂੰ ਸਾਬਤ ਕਰਕੇ ਦਿਖਾ ਦੇ ਐਮਐਲਏ। ਨਾਲੇ ਉਹ ਬੰਦਾ ਜਿਹਦੇ ਤੋਂ ਟੈਂਡਰ ਇਹਨਾਂ ਨੇ ਖੋਏ ਉਹ ਵੀ ਦੱਸ ਸਕਦਾ ਇਹ ਗੱਲ।
ਸਾਰੇ ਹੀ ਜਿਹੜੇ ਇਹ ਟੈਂਡਰ ਪਾਏ ਹੋਏ ਨੇ, ਉਹਦੇ ਵਿੱਚ ਹਿੱਸੇ ਪੱਤੀ ਆ ਜਿਹੜੀ ਐਮਐਲਏ ਦੀ, ਐਮਐਲਏ ਦੇ ਘਰੇ ਮੋਟਾ ਪੈਸਾ ਜਾਂਦਾ ਗਮਦੂਰਕਿਆਂ ਤੋਂ। ਇਸੇ ਕਰਕੇ ਐਮਐਲਏ ਜਿਹੜਾ ਇਹਨਾਂ ਦੀ ਪਿੱਠ ਤੇ ਖੜਾ ਤੇ ਇਹਨਾਂ ਨੂੰ ਜਿਹੜੇ ਲੋਕਾਂ ਦੀ ਜਿਹੜੀ ਕੁੱਟਮਾਰ ਹੋਈ ਆ, ਉਹ ਐਮਐਲਏ ਦੇ ਇਸ਼ਾਰੇ ਤੇ ਹੋਈ ਆ। ਅਸੀਂ ਦੱਸਣਾ ਚਾਹੁੰਦੇ ਭਗਵੰਤ ਮਾਨ ਨੂੰ ਕਿ ਤੇਰੇ ਜਿਹੜੇ ਇਹ ਪਾਲੇ ਹੋਏ ਗੁੰਡੇ ਹੀ ਕਵਾਂਗੇ ਅਸੀਂ, ਐਮਐਲਏ ਵੀ ਨਹੀਂ ਕਵਾਂਗੇ, ਕਿ ਇਹਨਾਂ ਨੂੰ ਲਗਾਮ ਦੇ। ਇਹ ਆਮ ਲੋਕਾਂ ਦੇ ਉੱਪਰ ਜਿਹੜਾ ਤਸ਼ੱਦਦ ਢਾ ਰਹੇ ਆ। ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਤੇ ਕੋਈ ਪਰਚਾ ਨਹੀਂ ਹੋਊਗਾ, ਜਿਹੜੀਆਂ ਤੁਸੀਂ ਗੱਲਾਂ ਕਰਦੇ ਹੁੰਦੇ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਅੱਜ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਅਸੀਂ ਮਗਨ ਨਹੀਂ ਦੇਣਾ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਭਗਵੰਤ ਮਾਨ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਪੈਦਾ ਕਰ ਰਿਹਾ ਤੇ ਉਹਦੇ ਜਿਹੜੇ 92 ਦੇ 92 ਇਹ ਗੁੰਡੇ ਹੀ ਕਹੂੰਗਾ ਮੈਂ ਤਾਂ, ਉਹ ਸਾਰੇ ਰਲ ਮਿਲ ਕੇ ਜਿਹੜੇ ਪੰਜਾਬ ਦੇ ਹਾਲਾਤ ਜਿਹੜੇ ਉਹ ਖਰਾਬ ਕਰਨ ਲੱਗੇ ਹੋਏ।
ਉਹ ਤਾਂ ਦੇਖੋ ਸਰ, ਬਾਰ-ਬਾਰ ਇੱਕੋ ਹੀ ਗੱਲ ਨੂੰ ਰਿਪੀਟ ਕਰਾਈ ਜਾਂਦੇ, ਜਿਵੇਂ ਉਹਨਾਂ ਨੂੰ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ ਵੀ ਤੁਸੀਂ ਉਹਨਾਂ ਦੇ ਘਰ ਦੇ ਮੂਹਰੇ ਕਿਉਂ ਪਹੁੰਚੇ ਸੀ, ਕੀ ਤੁਹਾਨੂੰ ਜ਼ਰੂਰਤ ਪੈ ਗਈ ਸੀ ਸੜਕ ਤਾਈਂ।
ਹੂੰ। ਹੂੰ।
ਸਾਰੇ ਪਿੰਡ ਵਾਲਿਆਂ ਨੇ, ਮੈਂ ਮੇਰੇ ਵੱਲੋਂ ਵੀ ਉਹਨਾਂ ਨੂੰ ਸਮਝਾਇਆ ਗਿਆ ਪਹਿਲਾਂ ਵੀ ਐ ਇਸ ਤੱਕਾ ਕਰਕੇ ਵੀ ਖਾਲੀ ਦਾ ਮਸਲਾ ਸੀ, ਵੀ ਉਹਨੂੰ ਦਿਖਾਉਂਦੇ ਸੀ ਮੀਡੀਆ ਵਾਲੇ ਤੇ ਵੀ ਉਹਨਾਂ ਦੇ ਕੈਮਰੇ ਤੱਕ ਤੋੜ ਦਿੱਤੇ ਗਏ।
ਹੂੰ। ਹੂੰ।
ਤੇ ਉਹ ਸਾਰੇ ਪਿੰਡ ਵਾਲਿਆਂ ਨੇ ਵੀ ਸਮਝਾਇਆ ਤੇ ਉਹ ਗੱਲ ਨੂੰ ਤਾਂ ਉਹ ਸਮਝ ਹੀ ਨਹੀਂ ਰਹੇ ਸੀ, ਜਿਵੇਂ ਉਹਨਾਂ ਨੂੰ ਪਹਿਲਾਂ ਤੋਂ ਹੀ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ।
ਜੀ।
ਤੇ ਹੁਣ ਵੀ ਉਹ ਮੌਕਾ ਦੇਖ ਕੇ ਆ ਕੇ ਵੀ ਉਸੇ ਗੱਲ ਨੂੰ ਫੇਰ ਰਿਪੀਟ ਕਰਨ ਲੱਗ ਗਏ।
ਜੀ।
ਸਾਨੂੰ ਤਾਂ ਲੱਗਦਾ ਨਹੀਂ ਵੀ ਸਾਡੇ ਮੁੱਦੇ ਤੇ ਕੋਈ ਉਹ ਕਰਨਗੇ। ਵੈਸੇ ਤਾਂ ਸਾਨੂੰ ਭਰੋਸਾ ਮਾੜਾ ਮੋਟਾ ਤਾਂ ਕਹਿੰਦੇ ਆ, ਬਸ ਸਾਨੂੰ ਲੱਗਦਾ ਨਹੀਂ ਵੀ ਕੁਝ ਕਰਨਗੇ ਉਹ।
ਜੀ।
ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਰੱਖਦੇ ਵੀ ਉਹਨਾਂ ਦੀ ਗ੍ਰਿਫਤਾਰੀ ਪੈ ਜਾਏ ਤੇ ਖਾਲੀ ਦੇ ਮਸਲੇ ਨੂੰ ਸੁਲਝਾਇਆ ਜਾਵੇ, ਜਿੱਧਰ ਦੀ ਖਾਲਾ ਬਣਿਆ ਹੋਇਆ ਸੀ ਉੱਧਰ ਦੀ ਖਾਲਾ ਬਣਾਇਆ ਜਾਵੇ।
ਇਹ ਜੇ ਗੱਲ ਕਰੀਏ, ਤੁਹਾਡੀ ਕਾਫੀ ਲੰਮੇ ਸਮੇਂ ਮੀਟਿੰਗ ਚੱਲੀ ਹੈ, ਕਾਫੀ ਲੰਮੇ ਸਮੇਂ ਤੁਹਾਡੇ ਕੋਲ ਬੈਠ ਰਹੇ ਆ, ਪਹਿਲਾਂ ਵੀ ਬੈਠ ਰਹੇ, ਬਾਅਦ 'ਚ ਵੀ ਬੈਠ ਰਹੇ। ਇਹੋ ਜਿਹਾ ਕੀ ਮਸਲਾ ਸੀ ਜਿਹੜਾ ਉਹਨਾਂ ਦੇ ਦਿਮਾਗ 'ਚ ਨਹੀਂ ਆਇਆ?
ਉਹਨਾਂ ਦੇ ਦਿਮਾਗ 'ਚ ਆ ਹੀ ਨਹੀਂ ਸੀ ਰਿਹਾ ਸਾਰਾ। ਉਹੀ ਤਾਂ ਤੁਹਾਨੂੰ ਅਸੀਂ ਸਮਝਾ ਰਹੇ ਹਾਂ। ਅਸੀਂ ਬਾਰ-ਬਾਰ ਪਿੰਡ ਵਾਲੇ ਵੀ ਰਿਪੀਟ ਕਰਾਈ ਜਾਂਦੇ ਆ ਤੇ ਮੇਰੇ ਵੱਲੋਂ ਵੀ ਰਿਪੀਟ ਕਰਵਾਇਆ ਜਾਂਦਾ ਤੇ ਪਰ ਉਹਨਾਂ ਦੇ ਸਮਝ 'ਚ ਧਿਆਨ 'ਚ ਆ ਹੀ ਨਹੀਂ ਰਹੀ ਉਹ ਗੱਲ।
ਹੂੰ। ਹੂੰ। ਲੱਗਦਾ ਕਿਤੇ ਨਾ ਕਿਤੇ ਕੋਈ ਦਾਲ 'ਚ ਕਾਲਾ ਲੱਗਦਾ?
ਦੇਖੋ ਸਰ, ਉਹ ਤਾਂ ਸਾਫ਼ ਹੀ ਤੁਹਾਨੂੰ ਵੀ ਦਿਖੀ ਜਾਂਦਾ ਸੀ ਸਰ, ਤੁਸੀਂ ਵੀ ਕੋਲੇ ਹੀ ਖੜੇ ਸੀ। ਉਹਨਾਂ ਦੇ ਗੱਲ ਸਮਝ 'ਚ ਆ ਹੀ ਨਹੀਂ ਰਹੀ, ਧਿਆਨ 'ਚ ਹੀ ਨਹੀਂ ਆ ਰਹੀ ਸੀ।
ਹੂੰ।
ਕਹਿੰਦੇ ਤੁਸੀਂ ਉੱਥੇ ਕਿਉਂ ਪਹੁੰਚੇ, ਕੀ ਤੁਹਾਨੂੰ ਜ਼ਰੂਰਤ ਪੈ ਗਈ? ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਗੱਲ ਕੀ ਬਣੀ ਤੇ ਕਿਹੜੀ ਗੱਲ ਸੀ।
ਹੂੰ।
ਥੋੜਾ ਆਪਣੇ ਬਾਰੇ ਬਰੀਫ ਇੰਟਰੋਡਕਸ਼ਨ ਦਿਓ।
ਮੈਂ ਡਾਇਰੈਕਟਰ ਹਾਂ National Commission for Scheduled Caste, State Office Chandigarh ਤੋਂ।
ਸਾਈਡ ਜਗ੍ਹਾ ਛੱਡ ਦਿਓ। ਆਪਾਂ ਤਾਂ ਡੀਸੀ ਸਾਹਿਬ ਕੋਲ ਲੈ ਕੇ ਚੱਲਦੇ ਹਾਂ, ਉੱਥੇ ਡੀਸੀ ਸਾਹਿਬ ਨੇ ਉੱਥੇ ਦਫ਼ਤਰ ਹੈ।
ਬੇਸਿਕਲੀ ਜੋ ਉਰੇ ਨਿਊਜ਼ ਦੇ ਵਿੱਚ ਸੀਗੇ ਮੈਟਰਸ, ਅਸੀਂ ਉਸ ਬਾਰੇ ਜਿਹੜਾ ਹੈਗਾ ਦੇਖਣ ਆਏ ਸੀਗੇ ਤੇ ਪ੍ਰਸ਼ਾਸਨ ਵੱਲੋਂ ਖਾਸੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਸੰਵਾਰਨ ਦੀ ਤੇ ਉਮੀਦ ਹੈ ਕਿ ਛੇਤੀ, ਮਤਲਬ ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਛੇਤੀ ਜਿਹੜਾ ਹੈਗਾ ਹੱਲ ਹੋ ਜਾਊਗਾ ਮਾਮਲਾ ਤੇ ਸਰਪੰਚ ਸਾਹਿਬ ਵੀ ਜਿਹੜੇ ਹੈਗੇ ਉਹ ਥੋੜਾ ਐਗਰੀ ਕਰ ਰਹੇ ਹੈਗੇ ਇਸ਼ੂ।
ਉੱਥੇ ਮੈਂ ਨਹੀਂ, ਕੋਈ ਚੱਕਰ ਨਹੀਂ, ਮੈਂ ਐਸਪੀ ਸਾਹਿਬ ਨਾਲ ਕਿੱਥੇ ਨੇ
ਠੀਕ। What is reason behind of this? ਕੀ ਲੱਗਿਆ
ਕਿਸ ਚੀਜ਼ ਦਾ ਐਗਜ਼ੈਕਟ?
ਜਿਹੜਾ ਐਗਜ਼ੈਕਟ ਜੋ ਇੱਕ ਕਲੈਸ਼ ਹੋਇਆ ਹੈ, ਛੋਟਾ ਜਿਹਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਕਿ ਜਾਤੀਵਾਦ ਤੱਕ ਪਹੁੰਚ ਗਿਆ।
ਜੀ।
ਕੁਝ ਲੋਕ ਜਾਤੀਵਾਦ ਨਾਲ ਜੋੜ ਰਹੇ ਨੇ, ਕੁਝ ਲੋਕ ਅਮੀਰ ਗਰੀਬ ਨਾਲ ਜੋੜ ਰਹੇ ਨੇ।
ਸਰਪੰਚ ਸਾਹਿਬ ਨੇ ਸਾਨੂੰ ਕੋਈ ਜਾਤੀਵਾਦ ਬਾਰੇ ਤਾਂ ਨਹੀਂ ਕਿਹਾ ਇਸ ਬਾਰੇ ਜਿਹੜਾ ਹੈਗਾ। ਹਾਂ, ਕੁਛ ਮੇਰੇ ਖਿਆਲ ਤੋਂ FIR ਵਗੈਰਾ ਹੈਗੀ ਉਹਨਾਂ ਦੇ ਵਿੱਚ, ਜੋ ਅਸੀਂ ਦੇਖਿਆ ਹੈ ਉਹਦੇ ਵਿੱਚ ਕਿਤੇ ਦਾ ਇਸ਼ੂ ਆਇਆ।
ਨਿਕਾਸੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਤੁਹਾਡੇ ਸਾਹਮਣੇ ਡਿਮਾਂਡ ਰੱਖੀ ਹੋਣੀ?
ਉਹਦੇ ਲਈ ਪਲਾਨ ਬਣਾ ਰਹੇ ਹਾਂ ਕਿ ਜਿਹੜਾ ਹੈਗਾ ਪੰਚਾਇਤ ਜਿਹੜਾ ਹੈਗਾ ਮਤਾ ਪਾਸ ਕਰਕੇ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਜਿਹੜਾ ਹੈਗਾ ਰਿਜ਼ੋਲੂਸ਼ਨ ਦੇ ਦੂਗੀ ਤੇ ਉਹ ਤੋਂ ਬਾਅਦ ਅਕੋਰਡਿੰਗਲੀ ਇੰਪਲੀਮੈਂਟ ਹੋ ਜਾਏਗਾ।
ਕਮਿਸ਼ਨ ਕਿਸ ਤਰੀਕੇ ਦੀ ਕਾਰਵਾਈ ਕਰੇਗਾ?
ਕਮਿਸ਼ਨ ਜੋ ਹੈਗਾ ਇਹਦੇ 'ਚ ਮੈਟਰ ਨੂੰ ਜਿਹੜਾ ਹੈਗਾ ਕਿ ਚੰਗੀ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਪਿਕਅਪ ਕਰਕੇ ਜਿਹੜਾ ਹੈਗਾ ਤਾਂ ਕਿ ਈਜ਼ੀਲੀ ਰਿਜ਼ੋਲਵ ਹੋ ਜਾਏ, ਕੋਈ ਫਰਦਰ ਇਸ਼ੂ।
ਇਸ ਸਰ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕ ਗੋਲੀਆਂ ਚਲਾ ਰਹੇ ਨੇ ਪ੍ਰਦਰਸ਼ਨਕਾਰੀਆਂ ਦੇ ਉੱਪਰ, ਉਹ ਪੁਲਿਸ ਦੇ ਵਿੱਚ ਹੀ ਤੁਰੇ ਫਿਰ ਰਹੇ ਨੇ, ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੁੰਦੀਆਂ?
ਦੇਖੋ, ਉਹ ਤਾਂ ਹਲੇ ਉਸ ਵਾਰ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ ਕਿ ਤੁਹਾਨੂੰ ਪਤਾ ਹੈਗਾ, ਤਾਂ ਹਲੇ ਉਹਦੇ 'ਚ ਕਿਸੇ ਨਿਰਣੇ ਤੇ ਤਾਂ ਪਹੁੰਚਣਾ ਮੁਸ਼ਕਿਲ ਹੈ।
ਜਿਹੜੇ ਮਜ਼ਦੂਰਾਂ ਤੇ ਪਰਚਾ ਹੋਇਆ ਸੀਗਾ ਜੀ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਗਈ, ਕੈਂਸਲੇਸ਼ਨ ਹੋ ਗਈ ਜੀ ਉਹਦੀ?
ਰਿਹਾਈ ਤਾਂ ਹੋ ਗਈ ਹੈ ਜਿਹੜਾ ਹੈਗਾ।
ਰਿਹਾਈ ਹੋ ਗਈ, ਪਰਚਾ ਸੀਗਾ ਜਿਹੜਾ ਉਹ ਕੈਂਸਲੇਸ਼ਨ।
ਤੇ ਉਹਦੀ ਜੱਜਮੈਂਟ ਤੁਹਾਡੇ ਕੋਲ ਹੋਊਗੀ, ਉਹਦੇ 'ਚ ਮੈਂਸ਼ਨ ਕੀਤਾ ਵਾ ਹੋਊਗਾ। ਕੋਰਟ ਦੀ ਜੱਜਮੈਂਟ ਤੁਸੀਂ ਨੈਟ ਤੇ ਦੇਖ ਸਕਦੇ ਹੋ।
ਸਰ।